ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਹ ਦੇਖ ਲਓ ਪੰਜਾਬ ਦੇ ਹਾਲਾਤ ਕੀ ਹੋਈ ਜਾ ਰਹੇ ਨੇ। ਆਹ ਮੁੰਡੇ ਕੁੜੀਆਂ ਬਣੀ ਜਾਂਦੇ ਆ। ਇਹ ਪਤਾ ਨਹੀਂ ਕਿਹੜਾ ਟ੍ਰੈਂਡ ਚੱਲ ਪਿਆ ਪੰਜਾਬ ਦੇ ਵਿੱਚ, ਇੱਕ ਨਵਾਂ ਹੀ ਭੇਡ ਚਾਲ ਜਿਹੀ ਚੱਲ ਪਈ ਆ। ਆਹ ਦੇਖੋ ਕੀ ਹਾਲ ਹੋ ਗਿਆ। ਆਪਣੇ ਪੰਜਾਬੀਓ, ਆਪਣੇ ਨਿਆਣਿਆਂ ਨੂੰ ਸਾਂਭ ਲਓ, ਨਹੀਂ ਤਾਂ ਜਿਹੜੀਆਂ ਇਹਨਾਂ ਦੀਆਂ ਹਰਕਤਾਂ ਆ, ਇਹ ਸਾਰੀਆਂ ਕੁੜੀਆਂ ਵਾਲੀਆਂ ਹੋਈ ਜਾਂਦੀਆਂ। ਇਹ ਬਚਾ ਲਓ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ। ਦੇਖੋ ਨੌਜਵਾਨ ਕਿੱਧਰ ਤੁਰੇ ਹੋਏ ਆ। ਆਹ ਦੇਖ ਲਓ, ਬੜਾ ਸੋਹਣਾ ਸਰਦਾਰ ਮੁੰਡਾ, ਕੀ ਬਣਿਆ ਲੈ। ਇਹ ਸਾਰਾ ਹੀ ਕੁੜੀਆਂ ਵਾਲਾ ਸਿਸਟਮ ਕਰੀ ਜਾਂਦਾ, ਉਹੀ ਸਭ ਕੁਝ ਲਾਈ ਫਿਰਦੇ ਆ, ਮੇਕਅਪ ਕਰੀ ਫਿਰਦੇ ਆ, ਮਸ਼ਹੂਰੀਆਂ ਦੇਈ ਜਾਂਦੇ ਆ। ਪਤਾ ਨਹੀਂ ਆਪਣੇ ਵਿੱਚ ਹੈ ਕੀ ਆ ਇਹ। ਜਾਂ ਤਾਂ ਫਿਰ ਆਹ ਕੰਮ ਨਾ ਕਰਨ, ਜਾਂ ਤਾਂ ਇਹਨਾਂ ਦੇ ਫੜ ਕੇ ਛਿੱਤਰ ਪਰੇਡ ਹੋ ਜਾਂਦੀ ਇੱਕ ਵਾਰੀ, ਇਹਨਾਂ ਨੂੰ ਪਤਾ ਲੱਗੇ ਵੀ ਕਰਦੇ ਕੀ ਆ। ਜਾਂ ਸਾਲੇ ਤੁਸੀਂ ਵਾਲ ਹੀ ਕਟਾ ਲਓ ਉੱਪਰੋਂ। ਆਹ ਵਾਲ ਰੱਖੀ ਫਿਰਦੇ ਆ ਉੱਪਰ, ਦੇਖ ਲਓ ਕੇਸ ਰੱਖੇ ਹੋਏ ਆ ਤੇ ਕੰਮ ਦੇਖ ਲਓ ਇਹਨਾਂ ਦੇ ਕਿਹੜੇ ਆ। ਇਹ ਸਭ ਤੋਂ ਬਹੁਤ ਹੀ ਭੈੜੀ ਬਿਮਾਰੀ ਮੈਂ ਕਹੂੰਗਾ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ। ਇਸ ਬਿਮਾਰੀ ਨੂੰ ਰੋਕਣ ਲਈ ਬਹੁਤ ਵੱਡਾ ਇੱਕ ਹੱਲਾ ਬੋਲਣਾ ਪੈਣਾ ਆਪਾਂ ਨੂੰ। ਸਾਰੇ ਹੀ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਕਿ ਆਪਾਂ ਪੰਜਾਬ ਦੇ ਨੌਜਵਾਨਾਂ ਨੂੰ ਬਚਾਈਏ, ਸਹੀ ਸੇਧ ਦਈਏ। ਆਹ ਦੇਖ ਲਓ, ਇਹ ਕਿਹੜੀਆਂ ਹਰਕਤਾਂ ਕਰ ਰਹੇ ਆ ਨੌਜਵਾਨ ਇਹ। ਤੁਸੀਂ ਹੁਣ ਵੀਡੀਓ ਦੇਖ ਕੇ ਆਪ ਹੀ ਹਿਸਾਬ ਲਾ ਲਓ, ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਜੇ ਰੀਲਾਂ ਬਣਾਉਣ ਦੇ ਮਾਰਾ, ਵਿਊ ਲੈਣ ਦੇ ਮਾਰਾ, ਪੈਸੇ ਕਮਾਉਣ ਦੇ ਮਾਰਾ ਕੰਮ ਕਰਦੇ ਆ, ਤਾਂ ਫੇਰ ਪੰਜਾਬ ਦਾ ਬਹੁਤ ਔਖਾ ਹੋ ਜਾਊਗਾ। ਪਰ ਆਹ ਇਹਨਾਂ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ। ਸੋ ਆਓ ਸੋਚੋ ਇਸ ਬਾਰੇ ਜ਼ਰੂਰ। ਸਤਿ ਸ੍ਰੀ ਅਕਾਲ ਜੀ।